ਇੱਕ ਬੰਦੇ ਨੇ ਪਵਾ ਦਿੱਤਾ ਵਿਆਹ 'ਚ ਘਸਮਾਨ, ਕੁੜੀ ਦੇ ਮਾਂ ਪਿਓ ਲੱਗੇ ਹੱਥ ਬੰਨਣ। ਦੋਸਤੋ, ਅਕਸਰ ਹੀ ਕਈ ਵਾਰ ਇੱਕ ਬੰਦਾ ਸਾਰਾ ਹੀ ਵਿਆਹ ਖਰਾਬ ਕਰ ਦਿੰਦਾ ਏ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਜਦੋਂ ਇਸ ਵਿਆਹ ਵਾਲੇ ਮੁੰਡਾ ਕੁੜੀ ਨੂੰ shagun ਪੈਣ ਤੋਂ ਬਾਅਦ ਸਟੇਜ ਤੋਂ ਉਠਾਉਣ ਦੀ ਵਾਰੀ ਆਉਂਦੀ ਏ, ਤਾਂ ਇੱਕ ਮੁੰਡਾ ਵਿਆਹ ਵਿੱਚ ਲੇਟ ਆਉਂਦਾ ਏ, ਜਿਸ ਕਰਕੇ ਉਹ ਬਿਨਾਂ ਕੁਝ ਪੁੱਛੇ ਹੀ ਸਿੱਧਾ ਸਟੇਜ ਤੇ ਚੜ੍ਹ ਕੇ ਮੁੰਡਾ ਕੁੜੀ ਨੂੰ shagun ਪਾਉਣ ਲੱਗਦਾ ਏ। ਤਾਂ ਇੱਕ ਵਿਅਕਤੀ ਸਟੇਜ ਤੇ ਆ ਕੇ ਉਸ ਮੁੰਡੇ ਨੂੰ ਧੱਕੇ ਦੇ ਕੇ ਸਟੇਜ ਤੋਂ ਹੇਠਾਂ ਸੁੱਟ ਦਿੰਦਾ ਏ, ਜਿਸ ਤੋਂ ਬਾਅਦ ਉਸ ਮੁੰਡੇ ਦੇ ਦੋਸਤ ਇਹ ਸਭ ਦੇਖ ਕੇ ਉਸ ਵਿਅਕਤੀ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਤੇ ਕਹਿੰਦੇ ਨੇ ਕਿ ਇਸ ਨੇ ਕਿਹੜਾ ਕੁਝ ਗਲਤ ਕੀਤਾ ਏ। ਜਿਸ ਤੋਂ ਬਾਅਦ ਕੰਮ ਇੰਨਾ ਭਖ ਜਾਂਦਾ ਹੈ ਕਿ ਵਿਆਹ ਵਿੱਚ ਲੜਾਈ ਹੋ ਜਾਂਦੀ ਏ, ਮੁੰਡੇ ਇੱਕ ਦੂਜੇ ਉੱਪਰ ਕੁਰਸੀਆਂ ਸੁੱਟਣ ਲੱਗ ਜਾਂਦੇ ਨੇ। ਇਹ ਦੇਖ ਕੇ ਕੁੜੀ ਦੇ ਮਾਪਿਓ ਸਾਰਿਆਂ ਸਾਹਮਣੇ ਹੱਥ ਜੋੜਨ ਲੱਗ ਜਾਂਦੇ ਨੇ ਅਤੇ ਕਹਿੰਦੇ ਨੇ ਕਿ ਗਲਤੀ ਚਾਹੇ ਕਿਸੇ ਦੀ ਵੀ ਹੋਵੇ, ਪਰ ਤੁਸੀਂ ਸਾਡਾ ਕਾਰਜ ਕਿਉਂ ਖਰਾਬ ਕਰ ਰਹੇ ਹੋ? ਅਸੀਂ ਤਾਂ ਸਾਰੀ ਉਮਰ ਦੀ ਕਮਾਈ ਲਾ ਕੇ ਇਹ ਪ੍ਰਬੰਧ ਕਰਿਆ ਸੀ। ਸੋ ਤੁਹਾਨੂੰ ਇਸ ਵਿੱਚ ਕਿਸ ਦੀ ਗਲਤੀ ਲੱਗਦੀ ਏ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।